ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰ ਜੀ ਆਪਣਾ?
ਗੋਰਾ ਬਾਈ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਨੰਬਰ ਦੱਸੋ ਜੀ ਆਪਣਾ।
8788804320।
ਠੀਕ ਹੈ ਜੀ, ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਸੂਈ ਨੂੰ ਹੋ ਗਿਆ ਹਫ਼ਤਾ 10 ਦਿਨ ਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਕਿੰਨਾ ਦੁੱਧ ਆ ਵੀਰੇ ਹੇਠਾਂ?
ਦੁੱਧ 10 ਕਿਲੋ ਚੋਣ ਦਾ ਬਾਈ। ਹੁਣ ਇਹ ਨਾ ਚੋਈ ਵੱਡੇ ਦਿਨ ਕਰਕੇ ਆ, ਵੀਡੀਓ ਟਵਾਉਣ ਦਾ ਟਾਈਮ ਵੀ ਆਪਣਾ 9 10 ਕੁ ਵਜੇ ਦਾ ਹੀ ਆ, 11:30, 10:45।
ਹਾਂਜੀ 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 ਬਾਈ ਜੀ ਸਵੇਰ।
ਚੋਈ ਚੂਈ ਵਧੀਆ, ਜਰਸੀ ਮਿਕਸ ਹੈ ਬਾਈ ਇਹ।
ਠੀਕ ਹੈ ਜੀ।
ਹੂੰ।
ਬਾਈ ਦੇਖ ਸਕਦੇ ਹੋ। ਠੀਕ ਹੈ ਜੀ, ਜਿਸ ਕਿਸੇ ਵੀਰ ਨੂੰ ਚਾਹੀਦਾ ਤਾਂ ਜ਼ਰੂਰ ਆ। ਮਗਰ ਬਾਈ ਬੱਸਾ ਕਿ ਬੱਸੀ ਹੈ ਜੀ?
ਬੱਚਾ ਬਾਈ।
ਬੱਸਾ ਜੀ, ਮਗਰ ਬੱਸਾ ਜੀ।
ਧਾਰ ਧੁਰ ਬਹੁਤ ਵਧੀਆ ਜੀ।
ਠੀਕ ਹੈ ਜੀ, ਲੇਵਾ ਲੂਵਾ ਦੇ ਸਕਦੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੇ ਕਿਸੇ ਨੂੰ ਚਾਹੀਦੀ ਹੋਈ।
ਇਹਦਾ ਮੁੱਲ ਵੀ 45,000 ਹੀ ਆ ਬਾਈ।
ਅੱਛਾ, ਰੇਟ 45,000 ਹੈ ਜੀ।
ਹੂੰ।
ਬਾਈ ਰੇਟ 45,000 ਦੇਖ ਸਕਦੇ ਹੋ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਨੇ ਐਡ ਕਰਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।